ਖਿਡਾਰੀ, ਉਹ ਭੁੱਲਰ ਭਰਾਵਾਂ ਦਾ ਚਹੇਤਾ ਖਿਡਾਰੀ ਤੇ ਯੋਧਾ, ਇਹ ਯੋਧਾ ਉਹ
ਪਾਸੇ ਖੀਰਾਂ ਵਾਲੀ ਹੈ, ਨਾਲ ਤਲਵੰਡੀ ਚੌਧਰੀਆਂ ਪਿੰਡ ਹੈ, ਨਾਲ ਕਹਿੰਦੇ ਮੁੰਡਾ ਸ਼ੇਰ ਦੋਨੇ ਵਾਲਾ, ਨਾਲ ਕਹਿੰਦੇ ਧਰੇਤੇ ਵਾਲਾ। ਆ ਪਈ ਹੋਈ ਰੇਡ ਹਰਜੋ ਪਾਸੇ ਆ ਨੰਬਰ ਧਾਰੀਆਂ ਵਾਲਾ ਹੋਣਾ। ਲਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਪਿਆ ਹੋਇਆ ਪੇਚਾ, ਲੱਗਾ ਹੋਇਆ ਜ਼ੋਰ। ਕਿਆ ਬਾਤ ਹੈ ਹੈਰੀ, ਪਹਿਲੇ ਹਾਫ ਦੇ ਵਿੱਚ ਜਿੰਨੇ ਵੀ ਜੱਫੇ ਲਾਵੇਗੀ ਉਹਨੇ 1-1000। ਲਓ ਸ਼ੰਕਰ ਸੰਧ ਵਾਲਾ ਆਹ ਪੈਂਦੀ ਹੋਈ ਰੇਡ ਤੇ ਮੈਨੂੰ ਲੱਗਦਾ ਵੀ ਜਹਾਜ਼ ਡੱਕਿਆ ਗਿਆ, ਪਰ ਹਲੇ ਸਮਾਂ ਬਾਕੀ ਹੈ, ਹਲੇ ਫੈਸਲਾ ਬਾਕੀ ਹੈ। ਏ ਨੰਬਰ ਫੈਸਲਾ ਇਹ ਇੱਥੇ ਰੱਖ। ਲੈ ਵੀ ਦਰਸ਼ਕ ਵੀਰੋ, ਮੈਚ ਕਿਵੇਂ ਲੱਗ
ਘੋੜਾ ਕਹਿੰਦੀ ਹੈ ਜਿਹਨੇ ਕਬੱਡੀ ਪਾਈ ਹੋਈ ਤੇ ਇਧਰਲੇ ਪਾਸੇ ਡੀਟੀਓ ਕੱਟੂ ਚਲਾਨ, ਉਹ ਬਗਲ ਭਰ ਲਈ, ਜਫਾ ਲੱਗਾ, ਵੱਜੀ ਕੈਂਚੀ, ਉਹ ਕਮਾਲ।
ਨਾਲ ਖੜ ਕੇ ਸੁੱਖੀ ਲੋਪੋ ਯਾਰ ਤੇਰਾ ਧੱਕ ਜਾਂਦਾ ਪਾਈ ਐ, ਫੋਟੋਆਂ ਖਿਚਾਉਣ ਲੋਕੀ ਨਾਲ ਖੜ ਕੇ ਸੁੱਖੀ ਲੋਪੋ ਯਾਰ ਤੇਰਾ ਧੱਕ ਜਾਂਦਾ ਪਾਈ ਐ, ਪਰ ਇਧਰਲੇ ਪਾਸੇ ਕਿਆ ਬਾਤ ਹੈ।
ਖੇਡ ਮੈਦਾਨ ਵਿੱਚ ਸੇਵਕ ਵੀ ਹੈ ਰਣਜੀਤ ਸਿੰਘ ਜੀ ਡੱਬ ਟਰੈਵਲ ਸਪੇਨ ਵਾਲਿਆਂ ਵੱਲੋਂ ਕਿਤੇ ਵੀ ਨੌਜਵਾਨ ਸੇਵਕ ਨੂੰ 1 ਮਾਰਚ ਕਪੂਰਥਲੇ ਦੇ ਕਬੱਡੀ ਕੱਪ ਤੇ ਮੋਟਰਸਾਈਕਲ ਦਿੱਤਾ ਜਾਣਾ ਹੈ। ਪਰ ਇਧਰਲੇ ਪਾਸੇ ਡੀਟੀਓ ਖੜ ਗਿਆ, ਉਹ ਕਾਪੀ ਪੈਨ ਲੈ ਕੇ ਉਹ ਚਲਾਨ ਕੱਟਿਆ ਗਿਆ।
ਝੰਡੀ ਪੱਟਣ ਦਾ ਸ਼ੌਂਕ ਜਿਨ੍ਹਾਂ ਨੂੰ ਉਹ ਵਿੱਚ ਮੈਦਾਨੀ ਅੜਦੇ, ਝੰਡੀ ਪੱਟਣ ਦਾ ਸ਼ੌਂਕ ਜਿਨ੍ਹਾਂ ਨੂੰ ਉਹ ਵਿੱਚ ਮੈਦਾਨੀ ਲੜਦੇ। ਲਓ ਮੋਹਿਨ ਦੀ ਰੇਡ ਤੇ ਚੱਕੀ ਰਮਦਾਸ ਕਰ ਗਿਆ ਕਮਾਲ। ਆ ਭਰੀਆਂ ਹੋਈਆਂ ਬਗਲਾਂ, ਜੱਫੇ ਤੇ ਜੱਫਾ, ਠਾ ਜੱਫਾ।
ਹਜ਼ਾਰ ਦੀ ਰੇਡ ਹੁਣ ਚਾਰਾਂ ਦੇ ਵਿੱਚ ਕੌਣ ਐਨ ਕਹਿੰਦੇ ਵੇਖਾਂਗੇ ਸੁਰਖਪੁਰੀਆ ਕਿ ਭੱਜ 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 ਭੱਜ, ਆਓ ਭੱਜ ਮਾਸੀ ਦਿਆ ਪੁੱਤਾ। ਹੁਣ ਲੱਗਦਾ ਹੋਇਆ ਯੋਰ, ਓਏ ਤਾੜੀ ਕਰੀ ਮਾਝੇ ਵਾਲਿਓ।
ਓਏ ਬੱਲੇ ਬੱਲੇ ਬੱਲੇ, ਜੋਧਾ ਸੁਰਖਪੁਰੀਆ, ਜੋਧਾ ਸੁਰਖਪੁਰੀਆ, ਆਪਣੀ ਆਈ ਤੇ ਜੱਟ ਸੁਭਾਗੇ ਨਵਾਦਾ ਤੇ ਮੇਲਾ ਵੀ ਕਹਿੰਦੇ ਸਿਰੇ ਦਾ ਮੇਰੇ ਮਿੱਤਰੋ। ਜਾਫਲਾਨ ਵੀ ਚੋਟੀ ਦੀ ਹੈ। ਬਾਬਾ ਨਾਮਦੇਵ ਕਬੱਡੀ ਕਲੱਬ ਕਮਾਨ ਇੱਕ ਪਾਸੇ ਡੀਟੀਓ ਬਾਪੂ ਕਪੂਰ ਸੋਂ ਦਾ ਪੁੱਤਰਾ।
ਏ ਏ ਏ ਏ ਏ ਏ ਏ ਏ ਏ, ਬੱਲੇ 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 ਬੱਲੇ।
ਓਏ ਅੱਤ ਕਰਾਉਂਦਾ, ਬੱਲੇ ਕਰਾਉਂਦਾ, ਅੱਤ ਕਰਾਉਂਦਾ। ਇਹਨਾਂ ਨੇ ਟੀਮ ਬਣਾਈ ਸੀ ਤੇ ਸਾਰਾ ਖਰਚਾ ਟੀਮ ਦਾ ਇਹਨਾਂ ਨੇ ਕੀਤਾ ਸੀ। ਬਹੁਤ ਬਹੁਤ ਧੰਨਵਾਦ। ਤੇ ਆ ਚੱਕ ਜੱਫਾ।
ਜੱਫਾ ਲੱਗਦਾ ਭੁੱਲਰ ਭਰਾ ਕਹਿੰਦੇ ਘੁਮਾਣਾ ਦੀ ਟੀਮ ਦਾ ਪਹਿਲਾ ਜੱਫਾ 5000।
ਆ ਚੱਕ ਫਿਰ।
5000, ਭੰਗੜੇ ਭੰਗੜੇ।
ਆਹ ਕੱਟਤਾ ਚਲਾਨ, ਮੂਹਰੇ ਅੜ ਕੇ ਭੂਤਰਿਆ ਸਾਹਣ ਸਿੰਘ।